ਇਹਨਾਂ 21 பை ਮੋਤਾ ਹੋਈਆਂ 40 ਸ਼ਰਾਬ ਐ ਸਰਕਾਰ ਦੇ ਰਾਜ ਦੇ ਦੌਰਾਨ ਘਰ ਘਰ ਨਸ਼ਾ ਵਿਕਣ ਲੱਗ ਗਿਆ 40 ਸ਼ਰਾਬ ਵਿਕਣ ਲੱਗ ਗਈ ਇਹਨਾਂ ਸਾਰੇ ਦੇ ਮਗਰ ਮੈਂ ਪਹਿਲੀ ਵੀ ਕਿਹਾ ਸੀ ਆਮ ਆਦਮੀ ਪਾਰਟੀ ਦੇ ਐਮਐਲਏ ਖੁੱਲੀ ਛੁੱਟੀ ਦਿੱਤੀ ਇਹਨਾਂ ਨੇ ਇਹਨੂੰ ਵੇਚਣ ਆ ਲੈਣ ਉਹ ਤਾਂ ਮਹੀਨਾ ਲੈਂਦੇ ਆ ਅੱਜ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਮੁੱਖ ਮੰਤਰੀ ਕੇਜਰੀਵਾਲ ਬਚਾਉਣ ਨੂੰ ਲੱਗਿਆ ਹੈ ਤੇ ਪੰਜਾਬ ਦੇ ਲੋਕਾਂ ਜਿਨ੍ਹਾਂ ਦੇ ਮੌਤਾਂ ਹੋ ਰਹੀਆਂ ਉਹਨੂੰ ਕੋਈ ਫਿਕਰ ਨਹੀਂ ਹੁੰਦਾ। ਉਹ ਜਿਹੜਾ ਜਿੱਨਾ ਵੱਡਾ ਹਾਦਸਾ ਹੋਇਆ ਉਹਦੇ ਆਪਣੇ ਜ਼ਿਲ੍ਹੇ ਚ ਹੋਇਆ ਹੈ। ਮੈਂ ਪੁੱਛਣਾ ਚਾਹਣਾ ਜਿੱਦੋਂ ਕਾਂਗਰਸ ਦੇ ਰਾਜ ਵਿੱਚ ਹੋਇਆ ਸੀ 아이 ਭਗਵੰਤ ਮਾਨ ਕਹਿੰਦਾ ਸੀ ਕਿ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਸਾਈਡ ਮਨਿਸਟਰ ਦੇ ਉਹ ਪੱচ্চਾ ਹੋਣਾ ਚਾਹੀਦਾ ਤੇ ਹੁਣ ਕਿਉਂ ਨਹੀਂ ਕਰਦਾ? ਹੁਣ ਮੁੱਖ ਮੰਤਰੀ ਦਾ ਇਕੱਲਾ ਇੱਕੋ ਹੀ ਨਿਸ਼ਾਨਾ ਹੈ ਕਿ ਮੱਕੀ ਜਰੀ ਵੱਲ ਨੂੰ ਬਚਾਉਣਾ ਹੈ। ਜਿਨੇ ਹਜ਼ਾਰ ਕਰੋੜਾਂ ਦੀ ਕਰਪਸ਼ਨ ਕਰਕੇ ਜਨੂ ਅੰਦਰ ਦਿੱਤਾ ਗਿਆ। ਸੋ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ ਤਬਾਈ ਲੈਂਦੀ। ਥੈਂਕ ਯੂ। ਜਨੂ ਅੰਦਰ तकरीबन 25 ਮੋਤਾ ਹੋਈਆਂ। 40 ਸ਼ਰਾਬ। ਇਹ ਸਰਕਾਰ ਦੇ ਰਾਜ ਦੇ ਦੌਰਾਨ ਘਰ ਘਰ ਨਸ਼ਾ ਵਿਕਣ ਲੱਗ ਗਿਆ। 40 ਸ਼ਰਾਬ ਵਿਕਣ ਲੱਗ ਗਿਆ। ਇਹਨਾਂ ਸਾਰੇ ਦੇ ਮਗਰ ਮੈਂ ਪਹਿਲੀ ਵੀ ਕਿਹਾ ਸੀ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਹੀ ਛੁੱਟੀ ਦਿੱਤੀ ਇਹਨਾਂ ਨੇ ਇਹਨੂੰ ਵੇਚ ਨਾਲ ਲੈਣ। ਇੱਕ ਦਮ ਮਹੀਨਾ ਲੈਂਦੇ। ਅੱਜ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਮੁੱਖ ਮੰਤਰੀ ਕੇਜਰੀਵਾਲ ਬਚਾਉਣ ਨੂੰ ਲੱਗਿਆ ਤੇ ਪੰਜਾਬ ਦੇ ਲੋਕਾਂ ਜਿਨ੍ਹਾਂ ਦੇ ਮੌਤਾਂ ਹੋ ਰਹੀਆਂ ਉਹਨੂੰ ਕੋਈ ਸਿਕਰ ਨਹੀਂ ਉਹਦਾ ਉਹ ਜਿਹੜਾ ਜਿੰਨਾ ਵੱਡਾ ਹਾਦਸਾ ਹੋਇਆ ਉਹਦੇ ਆਪਣੇ ਜ਼ਿਲ੍ਹੇ ਚ ਹੋਇਆ ਮੈਂ ਪੁੱਛਣਾ ਚਾਹਣਾ ਜੀ ਤਾਂ ਕਾਂਗਰਸ ਦੇ ਰਾਜ ਵਿੱਚ ਹੋਇਆ ਸੀ ਆਈ ਭਗਵੰਤ ਮਾਨ ਕਹਿੰਦਾ ਸੀ ਕਿ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ ਸਾਈਜ਼ ਮਨਿਸਟਰ ਤੇ ਪਰਚਾ ਹੋਣਾ ਚਾਹੀਦਾ ਤੇ ਹੁਣ ਕਿਉਂ ਨਹੀਂ ਕਰਦਾ ਹੁਣ ਮੁੱਖ ਮੰਤਰੀ ਦਾ ਇਕੱਲਾ ਇੱਕੋ ਨਿਸ਼ਾਨਾ ਹੈ ਕਿ ਮੱਕੇਜਰੀ ਵੱਲ ਨੂੰ ਬਚਾਉਣਾ ਹੈ ਜਿਹਨੇ ਹਜ਼ਾਰ ਕਰੋੜਾਂ ਦੀ ਕਰਪਸ਼ਨ ਕਰਕੇ ਅੱਜ ਨੂੰ ਅੰਦਰ ਦਿੱਤਾ ਗਿਆ ਸੋ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ ਤਬਾਈ ਲੈਂਦੀ ਥੈਂਕ ਯੂ